ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। Ravinder fabric ਤੇ ਤੁਸੀਂ ਦੇਖ ਸਕਦੇ ਜੇ ਲੇਡੀ ਸੂਟਾਂ ਦੀ ਤੇ ਰੈਡੀਮੇਡ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਦੇਖਣ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਪੇਮੈਂਟ ਦਾ ਮੋਡ ਹੋਏਗਾ ਜੀ ਆਨਲਾਈਨ, ਗੂਗਲ ਪੇ, ਫੋਨਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ। ਪੇਮੈਂਟ ਤੁਹਾਨੂੰ ਪਹਿਲਾਂ ਹੀ ਕਰਨੀ ਪਏਗੀ, ਫਿਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ, ਠੀਕ ਹੈ ਜੀ। ਪੇਮੈਂਟ ਫਟਾਫਟ ਕਰਿਆ ਕਰੋ, ਕਿਉਂਕਿ ਜਦੋਂ ਤੱਕ ਤੁਸੀਂ ਸੋਚਦੇ ਹੋ ਪੇਮੈਂਟ ਬਾਰੇ, ਹਨਾ, ਕਿ ਅਸੀਂ ਪੇਮੈਂਟ ਰੁਕ ਕੇ ਕਰਦੇ ਹਾਂ, ਵੇਟਿੰਗ 'ਚ ਪਾਉਂਦੇ, ਉਦੋਂ ਤੱਕ ਆਰਡਰ ਕੋਈ ਹੋਰ ਲੈ ਜਾਂਦਾ। ਇਸ ਕਰਕੇ ਫਟਾਫਟ ਪੇਮੈਂਟ ਕਰਿਆ ਕਰੋ ਤੇ ਆਪਣਾ ਆਰਡਰ ਕਨਫਰਮ ਕਰਾਇਆ ਕਰੋ, ਠੀਕ ਹੈ ਜੀ। ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਬਹੁਤ ਹੀ ਸੋਹਣੇ ਸਰਦੀਆਂ ਵਾਲੇ ਸੂਟ, ਜਿਹੜੀ ਕਿ ਆਪਣੀ ਸੀਜ਼ਨ ਕਲੀਅਰ ਸੇਲ ਆ, ਉਹ ਸਟਾਰਟ ਆਪਾਂ ਕਰ ਦਿੱਤੀ ਹੋਈ ਆ। ਆਪਾਂ ਹਫਤੇ 'ਚ ਦੋ ਤਿੰਨ ਵੀਡੀਓ ਇਸ ਤਰ੍ਹਾਂ ਦੀਆਂ ਪਾਵਾਂਗੇ ਜਿਹੜੀਆਂ ਕਿ ਆਪਣੀਆਂ ਡਿਸਕਾਊਂਟ ਵਾਲੀਆਂ ਹੋਣਗੀਆਂ, ਠੀਕ ਹੈ ਜੀ। ਇਸ ਕਰਕੇ ਤੁਸੀਂ ਕਰਨਾ ਕੀ ਹੈ, ਤੁਸੀਂ ਫਟਾਫਟ ਆਫਰ ਦਾ ਫਾਇਦਾ ਲੈਣਾ ਹੈ, ਆਪਣੇ ਆਰਡਰ ਕਨਫਰਮ ਕਰਾਉਣੇ ਆ, ਠੀਕ ਹੈ ਜੀ। ਚਲੋ ਦੇਖਦੇ ਹਾਂ ਸੂਟ। ਇਹ ਆ ਗਿਆ ਜੀ ਆਪਣਾ ਫਸਟ ਸੂਟ, ਤਾਂਬਾ ਰਸਟ ਕਲਰ ਦਾ ਸੂਟ ਹੋਏਗਾ। ਐਮਬ੍ਰੋਇਡਰੀ ਵਰਕ ਫਰੰਟ ਦੇ ਉੱਪਰ ਸਾਰੀ ਆਏਗੀ। ਮੈਂ ਨੇੜੇ ਤੋਂ ਦਿਖਾ ਦਿੰਨੀ ਆ। ਆਹ ਲਓ ਜੀ, ਇਹ ਸਾਰਾ ਵਰਕ ਆਏਗਾ ਐਮਬ੍ਰੋਇਡਰੀ ਦਾ, ਬਹੁਤ ਪਿਆਰਾ ਵਰਕ ਹੈ ਸਾਰਾ ਫਰੰਟ ਦੇ ਉੱਪਰ, ਠੀਕ ਹੈ। ਨਾਲ ਆਏਗੀ ਘੇਰਾ ਪੱਟੀ ਬਾਟਮ ਦੇ ਨਾਲ ਦੀ, ਠੀਕ ਹੈ। ਇਸ ਤਰ੍ਹਾਂ ਆਏਗੀ ਇਹਦੀ ਲੁੱਕ ਫਰੰਟ ਸਾਈਡ ਦੀ, ਠੀਕ ਹੈ। ਔਰ ਨਾਲ ਆਏਗੀ ਤੇ ਇਹ ਵਾਲੀ ਬਾਟਮ, ਬਹੁਤ ਪਿਆਰੀ ਬਾਟਮ ਆ, ਠੀਕ ਹੈ ਜੀ। ਬਹੁਤ ਸੋਹਣਾ ਪ੍ਰਿੰਟ ਹੈ ਇਹਦਾ ਬਾਟਮ ਦਾ, ਬਹੁਤ ਸੋਹਣਾ ਸ਼ਾਨਦਾਰ ਸੂਟ ਲੱਗੇਗਾ ਜਦੋਂ ਤੁਸੀਂ ਵੀਅਰ ਕਰੋਗੇ। ਹੈਲੋ ਜੀ, ਨਾਲ ਆਏਗਾ ਇਹ ਵਾਲਾ ਸ਼ਾਲ, ਠੀਕ ਹੈ। ਖੁੱਲਾ ਡੁੱਲਾ ਸ਼ਾਲ ਆਏਗਾ, ਇਹ ਨਹੀਂ ਕਿ ਸ਼ਾਲ ਛੋਟਾ ਜਿਹਾ ਹੋਏਗਾ, ਬਹੁਤ ਸੋਹਣਾ ਖੁੱਲਾ ਡੁੱਲਾ ਸ਼ਾਲ ਆ, ਠੀਕ ਹੈ। ਤੇ ਬਹੁਤ ਸੋਹਣੀ ਲੁੱਕ ਬਣੇਗੀ ਇਹ ਸੂਟ ਦੀ ਜਦੋਂ ਤੁਸੀਂ ਵੀਅਰ ਕਰੋਗੇ, ਠੀਕ ਹੈ। ਤੇ ਇਹਦਾ ਆਪਾਂ ਤੁਹਾਨੂੰ ਪ੍ਰਾਈਸ ਦੇਵਾਂਗੇ ਬਹੁਤ ਹੀ ਜੈਨੂਅਲ ਜਿਹਾ, ਬਿਲਕੁਲ ਡਿਸਕਾਊਂਟ ਵਾਲਾ ਪ੍ਰਾਈਸ, ਓਨਲੀ ਫੋਰ 500, 400, ਓਨਲੀ ਫੋਰ 400, ਠੀਕ ਹੈ ਜੀ। 500 ਨਹੀਂ, 400 ਤੁਹਾਨੂੰ ਮਿਲੇਗਾ ਇਹ ਸੂਟ, ਠੀਕ ਹੈ। ਸ਼ਿਪਿੰਗ ਇਹਨਾਂ ਦੀ, ਸ਼ਿਪਿੰਗ ਦੇ ਵਿੱਚ ਵੀ ਆਪਾਂ ਤੁਹਾਨੂੰ ਲੈਸ ਕੀਤੀ ਹੋਈ ਹੈ। ਸ਼ਿਪਿੰਗ ਇਹਨਾਂ ਦੀ ਅਲੱਗ ਲੱਗੇਗੀ, 50 ਰੁਪੀਸ ਸ਼ਿਪਿੰਗ ਲੱਗੇਗੀ। 450 ਦੇ ਵਿੱਚ ਸੂਟ ਤੁਹਾਡੇ ਘਰ ਪਹੁੰਚ ਜਾਏਗਾ। ਆਲ ਇੰਡੀਆ 'ਚ ਤੁਸੀਂ ਕਿਤੇ ਵੀ ਮੰਗਵਾ ਸਕਦੇ ਹੋ, ਠੀਕ ਹੈ। ਪੰਜਾਬ 'ਚ, ਪੰਜਾਬ ਤੋਂ ਬਾਹਰ ਅਦਰ ਸਟੇਟ 'ਚ ਜਿੱਥੇ ਮਰਜ਼ੀ ਤੁਸੀਂ ਮੰਗਵਾ ਸਕਦੇ ਹੋ। 450 ਸੂਟ ਤੁਹਾਡੇ ਘਰ ਪਹੁੰਚ ਜਾਏਗਾ ਜੀ, ਠੀਕ ਹੈ। ਬਹੁਤ ਹੀ ਜ਼ਿਆਦਾ ਡਿਸਕਾਊਂਟ ਕਰ ਦਿੱਤਾ ਹੈ। ਹਲੋ ਜੀ, ਠੀਕ ਹੈ। ਇਸ ਹਿਸਾਬ ਨਾਲ ਤੁਹਾਨੂੰ ਸੂਟ ਤੁਹਾਨੂੰ ਪਏਗਾ 370 ਕੁ ਰੁਪਏ ਦਾ ਸੂਟ ਪਏਗਾ, ਕਿਉਂਕਿ 80 ਰੁਪਏ ਸ਼ਿਪਿੰਗ ਲੱਗ ਜਾਂਦੀ, ਪਰ ਮੈਂ ਤੁਹਾਨੂੰ ਸ਼ਿਪਿੰਗ 'ਚ ਵੀ ਡਿਸਕਾਊਂਟ ਦੇ ਰਹੀ ਹਾਂ। ਓਨਲੀ ਫੋਰ 400 ਦਾ ਸੂਟ ਆਏਗਾ ਜੀ। ਹਲੋ ਜੀ, ਫਿਰ ਵੀ ਫਰੰਟ ਆ ਗਈ ਇਵੇਂ, ਵਾਈਨ ਜੇ ਕਲਰ ਦਾ ਸੂਟ ਹੈ ਤੇ ਇਸ ਤਰ੍ਹਾਂ ਇਹਦੀ ਫਰੰਟ ਤੇ ਵੀ ਸਾਰਾ ਐਮਬ੍ਰੋਇਡਰੀ ਵਰਕ ਹੈ, ਪ੍ਰਿੰਟਿੰਗ ਨਹੀਂ ਹੈ, ਇਹ ਵਰਕ ਆ, ਠੀਕ ਹੈ। ਔਰ ਨਾਲ ਆਏਗੀ ਘੇਰਾ ਪੱਟੀ ਔਰ ਸੇਮ ਕਲਰ ਦੀ ਆਏਗੀ ਬਾਟਮ ਪ੍ਰਿੰਟਿੰਗ, ਠੀਕ ਹੈ। ਪ੍ਰਿੰਟ ਚੈੱਕ ਕਰੋ ਕਿੰਨੇ ਪਿਆਰੇ ਨੇ ਔਰ ਨਾਲ ਆਏਗਾ ਉਸੇ ਤਰ੍ਹਾਂ ਦਾ ਹੀ ਖੁੱਲਾ ਡੁੱਲਾ ਸ਼ਾਲ। ਬਹੁਤ ਪਿਆਰੀ ਲੁੱਕ ਬਣੇਗੀ। ਦੋ ਕਲਰ ਨੇ, ਫਟਾਫਟ ਆਰਡਰ ਕਰਨਾ ਹੈ ਤੇ ਨਾਲ ਦੀ ਨਾਲ ਹੀ ਪੇਮੈਂਟ ਕਰ ਦੇਣੀ ਹੈ। ਪੇਮੈਂਟ ਤੁਹਾਨੂੰ ਪਤਾ ਲੱਗ ਗਿਆ, 450 ਪੇਮੈਂਟ ਤੁਸੀਂ ਕਰਨੀ ਹੈ, ਇਸ ਕਰਕੇ ਪੁੱਛਣਾ ਨਹੀਂ ਹੈ ਕਿ ਇਹਦੀ ਕਿੰਨੀ ਪੇਮੈਂਟ ਬਣਦੀ ਹੈ। ਦੋ ਸੂਟ ਲਓਗੇ ਤੇ 900 ਰੁਪਇਆ ਪੇਮੈਂਟ ਬਣੇਗੀ। ਹਾਂਜੀ, ਨੈਕਸਟ ਆਏਗਾ, ਕੱਪੜਾ ਖੁੱਲਾ ਡੁੱਲਾ ਹੋਏਗਾ ਸਾਰਾ ਜੀ, ਕਿਉਂਕਿ ਇਹ ਨਹੀਂ ਕਿ ਡਿਸਕਾਊਂਟ ਆ ਤੇ ਇਹਦੇ ਤੁਹਾਨੂੰ ਕੱਪੜਾ ਘੱਟ ਮਿਲੇਗਾ, ਕੱਪੜਾ ਕੋਈ ਘੱਟ ਨਹੀਂ ਮਿਲੇਗਾ। ਬਹੁਤ ਸੋਹਣਾ ਖੁੱਲਾ ਡੁੱਲਾ ਸੂਟ ਬਣਨ ਵਾਲਾ ਕੱਪੜਾ ਹੈਗਾ। ਲਓ ਜੀ, ਇਹ ਵਾਲਾ ਵਾਇਰਲ ਸੂਟ ਡਿਜ਼ਾਈਨ, ਕਲਰ ਆਏਗਾ ਪਿੰਕ, ਠੀਕ ਹੈ। ਗਲਾ ਬਣਿਆ ਹੋਇਆ, ਠੀਕ ਹੈ, ਤੇ ਗਲਾ ਬਣਿਆ ਹੋਇਆ, ਸਾਰੀ ਫਰੰਟ ਤੇ ਐਮਬ੍ਰੋਇਡਰੀ ਵਰਕ ਹੈ, ਬਹੁਤ ਸੋਹਣਾ ਘੇਰਾ ਵੀ ਬਣਿਆ ਹੋਇਆ। ਨਾਲ ਆਏਗਾ ਮਸਟਰਡ ਕਲਰ ਦਾ ਪਲੇਨ ਸ਼ਾਲ, ਠੀਕ ਹੈ। ਇਸ ਤਰ੍ਹਾਂ ਸਟਾਲ ਟਾਈਪ ਆਏਗਾ, ਜ਼ਿਆਦਾ ਖੁੱਲਾ ਨਹੀਂ ਹੋਏਗਾ। ਇਹ ਆਪਾਂ ਨੂੰ ਤੁਹਾਨੂੰ ਪਤਾ ਹੈ ਕਿ ਆਪਣੀ ਆਦਤ ਹੈ ਕਿ ਆਪਾਂ ਤੁਹਾਨੂੰ ਕਲੀਅਰ ਕਲੀਅਰ ਦੱਸਦੇ ਹਾਂ ਕਿ ਕਿੰਨਾ ਕੁ ਖੁੱਲਾ ਹੈ, ਕੱਪੜਾ ਕਿਹੜਾ ਹੈ, ਠੀਕ ਹੈ। ਇਹ ਵੀ ਤੁਹਾਨੂੰ ਗਰਮ ਦੇ ਵਿੱਚ ਹੀ ਸੂਟ ਮਿਲੇਗਾ, ਠੀਕ ਹੈ। ਸਪਨ ਦਾ ਸ਼ਾਲ ਹੈ ਤੇ ਪਸ਼ਮੀਨਾ ਟਾਈਪ ਇਹਦਾ ਸਟੱਫ ਹੈ। ਹਲੋ ਜੀ, ਚੈੱਕ ਕਰ ਲਓ, ਠੀਕ ਹੈ। ਬਹੁਤ ਸੋਹਣਾ ਸੂਟ ਹੈ, ਪ੍ਰਾਈਸ ਉਹੀ ਲੱਗੇਗਾ ਜੀ, 450 ਵਿਦ ਸ਼ਿਪਿੰਗ। ਸੂਟ ਦੇ ਦੇਣੇ ਆ ਤੁਹਾਨੂੰ ਅੱਜ ਬਹੁਤ ਹੀ ਸੋਹਣੇ ਸੋਹਣੇ, ਠੀਕ ਹੈ। ਜਦੋਂ ਤੁਸੀਂ ਸੂਟ ਸਵਾਓਗੇ, ਪਾਓਗੇ, ਸਾਰੇ ਪੁੱਛਣਗੇ ਕਿ ਸੂਟ ਕਿੱਥੋਂ ਲਿਆ ਤੇ ਤੁਸੀਂ ਦੱਸਣਾ ਹੈ Ravinder fabric ਤੋਂ, ਠੀਕ ਹੈ ਜੀ। ਹਲੋ ਜੀ, ਕਿੰਨਾ ਪਿਆਰਾ ਕਲਰ ਕੰਬੀਨੇਸ਼ਨ ਆ ਜੀ, ਲਾਈਟ ਡਾਰਕ ਦਾ ਕੰਬੀਨੇਸ਼ਨ ਆਏਗਾ। ਘੇਰਾ ਪੱਟੀ ਲੱਗੀ ਹੋਈ ਹੈ, ਗਲਾ ਪੱਟੀ ਲੱਗੀ ਹੋਈ ਹੈ, ਨਾਲ ਆਏਗੀ ਬਾਟਮ ਰੈੱਡ ਕਲਰ ਦੀ। ਕੋਈ ਵੀ ਏਜ ਗਰੁੱਪ ਵਾਲਾ ਇਹਨਾਂ ਨੂੰ ਵੇਅਰ ਕਰ ਸਕਦਾ ਕਿਉਂਕਿ ਬਾਟਮ ਨੀਚੇ ਆਏਗੀ ਰੈੱਡ ਕਲਰ ਦੀ, ਉੱਪਰੋਂ ਕਲਰ ਲਾਈਟ ਆ। ਨਾਲ ਆਏਗਾ ਪ੍ਰਿੰਟਡ ਫਲਾਵਰ ਪ੍ਰਿੰਟ ਵਾਲਾ ਸ਼ਾਲ, ਠੀਕ ਹੈ ਜੀ। ਖੁੱਲਾ ਡੁੱਲਾ ਸ਼ਾਲ ਆਏਗਾ, ਕਲਰ ਕੰਬੀਨੇਸ਼ਨ ਕਮਾਲ ਦਾ ਹੈ ਤੇ ਫਟਾਫਟ ਆਰਡਰ ਕਰਦੇ ਜਾਓ, ਠੀਕ ਹੈ ਜੀ। ਪ੍ਰਾਈਸ ਉਹੀ ਲੱਗੇਗਾ ਜੀ, 450 ਚ ਤੁਹਾਡੇ ਘਰ ਸੂਟ। ਨੈਕਸਟ ਆ ਗਿਆ ਜੀ ਇਹ ਵਾਲਾ, ਠੀਕ ਹੈ। ਇਹ ਆਏਗਾ, ਇਹ ਫਲਾਵਰ ਪ੍ਰਿੰਟ ਬਣਿਆ ਹੋਇਆ ਹੈ, ਇਹਦੇ ਵਿੱਚ ਪ੍ਰਿੰਟਿੰਗ ਆ, ਠੀਕ ਹੈ। ਸਾਰੀ ਤੁਸੀਂ ਫਰੰਟ ਇਵੇਂ ਹਨਾ ਦੇਖ ਰਹੇ ਜੇ, ਇਸ ਤਰ੍ਹਾਂ ਇਹ ਸਾਈਡ ਫਰੰਟ ਆਏਗੀ, ਫਲਾਵਰ ਪ੍ਰਿੰਟ ਬਣਿਆ ਹੋਇਆ, ਇੱਥੋਂ ਘੇਰਾ ਨਿਕਲੇਗਾ, ਬੈਕ ਸਾਈਡ ਵੀ ਐਵੇਂ ਆਏਗੀ, ਠੀਕ ਹੈ। ਬਹੁਤ ਸੋਹਣਾ ਸੂਟ ਆ, ਇਹਦੇ ਨਾਲ ਆਏਗੀ ਸੈਲਫ ਪ੍ਰਿੰਟ ਦੀ ਬਾਟਮ। ਖੁੱਲਾ ਡੁੱਲਾ ਕੱਪੜਾ ਹੋਏਗਾ, 2.5 ਮੀਟਰ ਬਾਟਮ ਦਾ, ਘੱਟ ਨਹੀਂ ਹੋਏਗਾ, ਦੇਖ ਸਕਦੇ ਜੇ ਤੁਸੀਂ। ਇਹ ਆਏਗੀ ਸੈਲਫ ਪ੍ਰਿੰਟ ਦੀ ਬਾਟਮ ਇਹਦੇ ਨਾਲ, ਠੀਕ ਹੈ। ਤੇ ਸ਼ਾਲ ਆਏਗਾ ਜੀ ਉਹੀ ਖਿੜਿਆ ਖਿੜਿਆ ਫੁੱਲਾਂ ਵਾਲਾ ਖੁੱਲਾ ਡੁੱਲਾ ਸ਼ਾਲ। ਹੈਲੋ ਜੀ, ਕਰੋ ਗੱਲ, ਠੀਕ ਹੈ। ਬਹੁਤ ਸੋਹਣਾ ਸ਼ਾਲ ਹੈ, ਬੁੱਕਲ ਖੁੱਲੀ ਡੁੱਲੀ ਵੱਜ ਸਕਦੀ ਹੈ।
ਜਿਹੜਾ ਮਰਜ਼ੀ ਇਹਨਾਂ ਨੂੰ ਲੈ ਸਕਦਾ ਹੈ। ਇਹ ਨਹੀਂ ਹੋਏਗਾ ਕਿ ਸ਼ਾਲ ਨਿੱਕਾ ਜਿਹਾ, ਹਾਏ ਜੀ ਬੁੱਕਲ ਨਹੀਂ ਹੈਗੀ, ਇਹ ਵਾਲਾ ਕੰਮ ਨਹੀਂ ਹੋਏਗਾ। ਖੁੱਲਾ ਡੁੱਲਾ ਸ਼ਾਲ ਹੈ ਤੇ ਪ੍ਰਾਈਸ ਤੇ ਆਪਾਂ ਤੁਹਾਨੂੰ ਵੈਸੇ ਹੀ ਕਰ ਦਿੱਤਾ ਫ੍ਰੀ ਦੇ ਭਾਅ। ਮਿਲੇਗਾ ਜੀ ਸਿਰਫ ਤੇ ਸਿਰਫ 450 ਦੇ ਵਿੱਚ ਤੁਹਾਡੇ ਘਰ ਸੂਟ। ਠੀਕ ਹੈ ਜੀ। ਤੇ ਨੈਕਸਟ ਦੇਖੋ, ਹਾਂਜੀ, ਨੈਕਸਟ ਕਲਰ ਆ ਗਿਆ ਜੀ ਇਹ ਵਾਲਾ। ਠੀਕ ਹੈ, ਇਹ ਜਿਸ ਤਰ੍ਹਾਂ ਕਾਨੀ ਸੂਟ ਬਣੇ ਹੁੰਦੇ ਆ, ਉਸ ਸਟਾਈਲ 'ਚ ਸੂਟ ਆ। ਗਲਾ ਬਣਿਆ ਹੋਇਆ, ਡਬਲ ਆਏਗਾ, ਸਟੱਫ ਬਹੁਤ ਹੈਵੀ ਹੋਏਗਾ, ਬਹੁਤ ਮਹਿੰਗੇ ਮਹਿੰਗੇ ਸੂਟ ਆਏ। ਬਾਜੂ ਦਾ ਕੱਪੜਾ ਅਲੱਗ ਦਿੱਤਾ ਹੋਇਆ ਨਾਲ, ਜਿਵੇਂ ਕਾਨੀ ਸੂਟ ਤੇ ਹੁੰਦਾ। ਫਰੰਟ ਬੈਕ ਦਿੱਤੀ ਹੋਈ ਹੈ, ਨਾਲ ਆਏਗੀ ਬਾਟਮ ਤੇ ਸਟਾਲ। ਠੀਕ ਹੈ, ਸਪਨ ਦੀ ਬਾਟਮ ਆਏਗੀ ਨਾਲ ਤੇ ਨਾਲ ਆਏਗਾ ਸਟਾਲ। ਛੋਟਾ ਹੋਏਗਾ, ਜ਼ਿਆਦਾ ਵੱਡਾ ਨਹੀਂ ਹੋਏਗਾ ਇਹ ਵਾਲਾ। ਹਾਂਜੀ, ਇਹਦੀ ਉਹ ਵਾਲੀ ਬੁੱਕਲ ਨਹੀਂ ਵੱਜੇਗੀ, ਤੁਸੀਂ ਇਵੇਂ ਲੈ ਸਕਦੇ ਹੋ, ਤੁਸੀਂ ਇਵੇਂ ਲੈ ਸਕਦੇ ਹੋ। ਠੀਕ ਹੈ, ਔਰ ਤੁਸੀਂ ਬੁੱਕਲ ਮੈਂ ਤੁਹਾਨੂੰ ਮਾਰ ਕੇ ਦਿਖਾ ਦਿੰਨੀ ਆ ਕਿ ਕਿਵੇਂ ਦੀ ਲੱਗੇਗੀ। ਹਾਂਜੀ, ਐਵੇਂ ਇੰਨੀ ਆਏਗੀ, ਜ਼ਿਆਦਾ ਛੋਟੀ ਨਹੀਂ ਆਏਗੀ। ਠੀਕ ਹੈ, ਤੇ ਪ੍ਰਾਈਸ ਲੱਗੇਗਾ ਜੀ ਇਹਦਾ ਵੀ ਸੇਮ ਓਨਾ ਹੀ। ਠੀਕ ਹੈ, ਇਸ ਕਰਕੇ ਫਟਾਫਟ ਲੈ ਲਓ ਸਕਰੀਨਸ਼ਾਟ ਤੇ ਸੂਟ ਕਰ ਦਿਓ ਆਰਡਰ। ਮੈਰੂਨ ਕਲਰ ਬਹੁਤ ਪਿਆਰਾ ਜਿਹਾ। ਠੀਕ ਹੈ ਜੀ, ਨੈਕਸਟ ਵੀ ਇਹਦੇ ਵਿੱਚ ਹੀ ਆਏਗਾ, ਦੋ ਪੀਸ ਇਹਦੇ ਵਿੱਚ ਬਚੇ ਹੋਏ ਆਪਣੇ ਕੋਲ। ਇਹਦੀ ਵੀ ਡਿਜ਼ਾਈਨਿੰਗ ਬਹੁਤ ਪਿਆਰੀ ਹੈ, ਇਹਦੇ ਨਾਲ ਕੰਟਰਾਸਟ ਆਏਗਾ। ਠੀਕ ਹੈ, ਇਹ ਵਾਲਾ ਗਲਾ ਬਣਿਆ ਹੋਇਆ ਹੈ, ਘੇਰਾ ਬਣਿਆ ਹੋਇਆ, ਬਾਜੂ ਦਾ ਕੱਪੜਾ ਅੱਗਿਓਂ ਦਿੱਤਾ ਹੋਇਆ, ਇਸ ਕਰਕੇ ਸਭ ਦਾ ਬਣੇਗਾ ਨਾ। ਘੇਰੇ ਤੇ ਇਸ ਤਰ੍ਹਾਂ ਬਾਰਡਰ ਬਣਿਆ ਹੋਇਆ। ਇਹਦੇ ਨਾਲ ਆਏਗੀ ਸੀ ਗ੍ਰੀਨ ਕਲਰ ਦੀ ਬਾਟਮ ਤੇ ਉਸੇ ਹੀ ਤਰ੍ਹਾਂ ਦਾ ਸਟਾਲ। ਠੀਕ ਹੈ, ਪਲੇਨ ਹੀ, ਓਨਲੀ ਫॉर 450। ਹਾਂਜੀ, ਨੈਕਸਟ ਆਈਟਮ ਆਏਗੀ ਜੀ ਆਪਣੇ ਕੋ ਪ੍ਰਿੰਟਿੰਗ ਸੈਲਫ। ਇਹ ਆਏਗੀ ਜੀ ਮੂੰਗੀਆ colour self print. Okay, self print, plain ਨਹੀਂ ਹੈ ਜੀ, ਇਹ ਸੈਲਫ ਪ੍ਰਿੰਟ ਆਏਗਾ ਔਰ ਇਹ ਆਏਗੀ ਪ੍ਰਿੰਟਿੰਗ ਬਾਟਮ। ਠੀਕ ਹੈ, ਤੁਸੀਂ ਇਹਦੀ ਵੀ ਸ਼ਰਟ ਬਣਾ ਸਕਦੇ ਹੋ, ਤੁਸੀਂ ਇਹਦੀ ਵੀ ਸ਼ਰਟ ਬਣਾ ਸਕਦੇ ਹੋ, ਤੁਸੀਂ ਇਹਦੀ ਪਲੇਨ ਬਾਟਮ ਵੀ ਬਣਾ ਸਕਦੇ ਹੋ, ਇਹਦੀ ਵੀ ਬਾਟਮ ਬਣਾ ਸਕਦੇ ਹੋ। ਇਹਦੇ ਨਾਲ ਆਏਗਾ ਪਿਓਰ ਦਾ ਦੁਪੱਟਾ। ਠੀਕ ਹੈ ਜੀ, ਫੁੱਲ ਪਿਓਰ ਦਾ ਦੁਪੱਟਾ ਆਏਗਾ, ਜਿਹੜਾ ਪਿਓਰ ਦਾ ਆਪਣਾ ਦੁਪੱਟਾ ਸ਼ਿਫੋਨ ਦਾ ਹੁੰਦਾ ਹੈ, ਇਸ ਤਰ੍ਹਾਂ। ਠੀਕ ਹੈ ਜੀ, ਸ਼ਿਫੋਨ ਦਾ ਦੁਪੱਟਾ ਆਏਗਾ ਗਰਮ ਸੂਟ ਦੇ ਨਾਲ। ਠੀਕ ਹੈ ਜੀ, ਤੇ ਪ੍ਰਾਈਸ ਲੱਗੇਗਾ ਸੇਮ ਉਹੀ 450। ਇੰਨੇ ਚ ਗਰਮੀਆਂ ਵਾਲਾ ਸੂਟ ਵੀ ਨਹੀਂ ਆਂਦਾ ਪਿਓਰ ਦੁਪੱਟੇ ਦੇ ਨਾਲ। ਠੀਕ ਹੈ, ਤੇ ਪਰ ਆਪਾਂ ਤੁਹਾਨੂੰ ਦੇ ਰਹੇ ਹਾਂ ਗਰਮ suit with pure dupatta only for 450। ਠੀਕ ਹੈ ਜੀ, ਕਲਰ ਇਹਦੇ ਵਿੱਚ ਤੁਹਾਨੂੰ ਚਾਰ ਮਿਲ ਜਾਣਗੇ ਤੇ ਤੁਸੀਂ ਫਟਾਫਟ ਆਰਡਰ ਕਰਦੇ ਜਾਓ ਆਪਣੀ ਪਸੰਦ ਦੇ ਕਲਰ ਤੇ। ਠੀਕ ਹੈ, ਨੈਕਸਟ ਕਲਰ ਆ ਜਾਏਗਾ ਜੀ ਗਾਜਰੀ ਕਲਰ, ਇਹਦੇ ਨਾਲ ਆਏਗੀ ਨੇਵੀ ਬਲੂ ਦੀ ਕੰਟਰਾਸਟ। ਸੈਲਫ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ ਕਿ ਇਹਦੇ ਉੱਪਰ ਸੈਲਫ ਪ੍ਰਿੰਟ ਬਣਿਆ ਹੋਇਆ ਏ। ਨੇਵੀ ਬਲੂ ਆਏਗੀ ਬਾਟਮ। ਪ੍ਰਿੰਟ ਚੈੱਕ ਕਰੋ, ਪ੍ਰਿੰਟ ਕਿੰਨੇ ਕਿੰਨੇ ਸੋਹਣੇ ਦੇ ਰਹੇ ਆ ਤੁਹਾਨੂੰ ਫ੍ਰੀ ਦੇ ਭਾਅ, ਠੀਕ ਹੈ। ਹਲੋ ਜੀ, ਨਾਲ ਆਏਗਾ ਦੁਪੱਟਾ, ਠੀਕ ਹੈ। ਲੋ ਇਵੇਂ ਤੇ ਇਸ ਤਰ੍ਹਾਂ ਹੀ ਸਕਰੀਨਸ਼ਾਟ ਲੈ ਕੇ ਤੁਸੀਂ ਭੇਜ ਦੇਣਾ ਹੈ, ਠੀਕ ਹੈ। ਨੈਕਸਟ ਕਲਰ ਆਏਗਾ ਜੀ ਯੈਲੋ ਕਲਰ। ਯੈਲੋ ਦੇ ਨਾਲ ਵੀ ਆਏਗੀ ਨੇਵੀ ਬਲੂ ਦੀ ਕੰਟਰਾਸਟ, ਠੀਕ ਹੈ। ਇਹਦੇ ਨਾਲ ਵੀ ਪਿਓਰ ਦਾ ਦੁਪੱਟਾ ਆਏਗਾ। ਦੁਪੱਟਾ ਅਜੇ ਮੈਨੂੰ ਮਿਲਿਆ ਨਹੀਂ, ਸ਼ਾਇਦ ਇੱਧਰ ਉੱਧਰ ਕਿਤੇ ਰੱਖਿਆ ਗਿਆ, ਤੇ ਦੁਪੱਟਾ ਦੇਖ ਕੇ ਹੀ ਤੁਹਾਡਾ ਆਰਡਰ ਮੈਂ ਤੁਹਾਨੂੰ ਭੇਜਾਂਗੀ, ਠੀਕ ਹੈ। ਇਹਦੇ ਨਾਲ ਵੀ ਸੇਮ ਉਸੇ ਤਰ੍ਹਾਂ ਦਾ ਪਿਓਰ ਦਾ ਦੁਪੱਟਾ ਆਏਗਾ। ਸੈਲਫ ਪ੍ਰਿੰਟ ਤੇ ਤੁਸੀਂ ਵੇਖ ਹੀ ਸਕਦੇ ਜੇ ਕਿ ਇਹ ਦਿਖ ਰਿਹਾ ਹੈ, ਠੀਕ ਹੈ। ਨੇਵੀ ਬਲੂ, ਤੁਸੀਂ ਇਹਦੀ ਵੀ ਸ਼ਰਟ ਬਣਾ ਸਕਦੇ ਹੋ, ਤੁਸੀਂ ਇਹਦੀ ਵੀ ਸ਼ਰਟ ਬਣਾ ਸਕਦੇ ਹੋ। ਬਹੁਤ ਸੋਹਣਾ ਸੂਟ ਲੱਗੇਗਾ। ਅੱਗੇ ਆ ਗਿਆ ਮੌਸਮ ਠੰਡਾ ਠੰਡਾ ਮਿੱਠਾ ਮਿੱਠਾ, ਤੁਸੀਂ ਵੇਅਰ ਕਰ ਸਕਦੇ ਹੋ ਬਿਨਾਂ ਕੋਟੀ ਤੋਂ, ਬਹੁਤ ਪਿਆਰਾ ਸੂਟ ਬਣੇਗਾ। ਹਾਂਜੀ, ਲਾਸਟ ਕਲਰ ਆ ਗਿਆ ਇਹਦੇ ਵਿੱਚ wine colour, self print and print, ਠੀਕ ਹੈ, ਔਰ ਨਾਲ ਦੁਪੱਟਾ, ਠੀਕ ਹੈ। ਆ ਗਿਆ ਇਹ ਦੁਪੱਟਾ, ਪਿਓਰ ਦਾ ਦੁਪੱਟਾ, ਪਿਓਰ ਸ਼ਿਫਾਨ ਦਾ, ਠੀਕ ਆ। ਇਹ ਨਹੀਂ ਕਿ ਉਹ ਡੁਪਲੀਕੇਟ ਵਾਲਾ ਹੈਗਾ ਦੇਸੀ ਦੁਪੱਟਾ, ਚੈੱਕ ਦੁਪੱਟਾ, ਨਹੀਂ ਜੀ, ਪਿਓਰ ਦਾ ਦੁਪੱਟਾ ਆਏਗਾ ਸ਼ਿਫਾਨ ਦਾ, ਠੀਕ ਆ। ਜਿਹਨੂੰ ਪਾਣੀ ਲਾਇਆ ਸ਼ਰਿੰਕ ਹੋ ਜਾਂਦਾ ਹੈ, ਠੀਕ ਹੈ ਜੀ। ਹੈਲੋ, ਓਨਲੀ ਫੋਰ 450। ਇਹ ਸੂਟ 450 'ਚ ਤੁਹਾਡੇ ਘਰ ਪਹੁੰਚ ਜਾਣਗੇ। ਤੇ ਨੈਕਸਟ ਆਫਰ ਦੇਖੋ ਜੀ, ਤੁਸੀਂ ਚੈੱਕ ਕਰੋ। ਇਹ ਸੂਟ ਆਏਗਾ ਜੀ ਇਵੇਂ, ਗ੍ਰੀਨ ਕਲਰ ਦਾ ਸੂਟ ਆ, ਪਰਪਲ ਕਲਰ ਦੀ ਬਾਟਮ ਆ, ਠੀਕ ਹੈ। ਇਸ ਤਰ੍ਹਾਂ ਬਹੁਤ ਸੋਹਣਾ ਸੂਟ ਆ, ਘੇਰਾ ਹਨਾ ਬਾਰਡਰ ਬਣਿਆ ਹੋਇਆ ਹੈ, ਨਾਲ ਆਏਗਾ ਇਹਦੇ ਸ਼ਾਲ। ਹਾਂਜੀ, ਇਹ ਆਏਗਾ ਇਹਦੇ ਨਾਲ ਸ਼ਾਲ, ਠੀਕ ਹੈ। ਇਹ ਆਏਗਾ ਸ਼ਾਲ ਇਹਦੇ ਨਾਲ, ਠੀਕ ਹੈ ਜੀ। ਇਹਦਾ ਪ੍ਰਾਈਸ ਨਹੀਂ ਲੱਗੇਗਾ 450, ਇਹਦਾ ਪ੍ਰਾਈਸ ਤੁਹਾਨੂੰ ਵਿਦ ਸ਼ਿਪਿੰਗ ਲੱਗੇਗਾ 400, ਠੀਕ ਹੈ ਜੀ। 400 ਲੱਗੇਗਾ, 400 ਤੁਹਾਡੇ ਘਰ ਸੂਟ ਇਹ ਵਾਲਾ ਪਹੁੰਚ ਜਾਏਗਾ, ਠੀਕ ਹੈ ਜੀ। ਨੈਕਸਟ ਸੂਟ ਮੈਂ ਜਿਹੜੇ ਤੁਹਾਨੂੰ ਦਿਖਾ ਰਹੀ ਹਾਂ, ਉਹ 400 ਤੁਹਾਡੇ ਘਰ ਪਹੁੰਚ ਜਾਣਗੇ ਜੀ। ਤੁਹਾਨੂੰ 50 ਰੁਪਏ ਹੋਰ ਐਕਸਟਰਾ ਨਹੀਂ ਦੇਣੇ ਪੈਣਗੇ, ਠੀਕ ਹੈ ਜੀ। 400 ਯਾਦ ਰੱਖਿਓ, 400। ਉਹਨਾਂ ਦਾ ਪਹਿਲੇ ਸੂਟਾਂ ਦਾ ਸੀਗਾ 450, ਦਾ 400। ਹਾਂਜੀ, ਨੈਕਸਟ ਆਏਗਾ ਜੀ, ਗਰਮ ਦੇ ਵਿੱਚ ਸੂਟ ਹੋਣਗੇ, ਬਹੁਤ ਪਿਆਰੀ ਪ੍ਰਿੰਟਿੰਗ ਆ, ਫਲਾਵਰ ਪ੍ਰਿੰਟਿੰਗ। ਹਲੋ ਜੀ, ਚੈੱਕ ਕਰੋ, ਠੀਕ ਹੈ, ਕਿੰਨਾ ਖਿੜਿਆ ਖਿੜਿਆ ਪ੍ਰਿੰਟ ਆ। ਗਰਲ ਵੀ ਵੇਅਰ ਕਰ ਸਕਦੀ ਆ, ਲੇਡੀਜ਼ ਵੀ ਵੇਅਰ ਕਰ ਸਕਦੀਆਂ। ਹਲੋ, ਬੈਕ ਵੀ ਸੇਮ, ਫਰੰਟ ਵੀ ਸੇਮ, ਬਾਜੂ ਦਾ ਅਲੱਗ ਤੋਂ ਦਿੱਤਾ ਹੋਇਆ, ਠੀਕ ਹੈ ਜੀ। ਤੇ ਗ੍ਰੀਨ ਕਲਰ ਆ ਗਿਆ ਔਰ ਇਹਦੇ ਨਾਲ ਆਏਗੀ ਮੈਰੂਨ ਕਲਰ ਦੀ ਬਾਟਮ ਤੇ ਨਾਲ ਆਏਗਾ ਛੋਟੇ ਵਾਲਾ ਸਟਾਲ ਟਾਈ ਐਂਡ ਡਾਈ, ਠੀਕ ਹੈ। ਇਹ ਵਾਲਾ ਸਟਾਲ ਆਏਗਾ ਟਾਈ ਐਂਡ ਡਾਈ, ਇਧਰੋਂ ਵੀ, ਇਧਰੋਂ ਵੀ ਤੇ ਫਰੰਟ ਤੋਂ ਵੀ, ਠੀਕ ਹੈ ਜੀ। 400 ਤੁਹਾਡੇ ਘਰ ਸੂਟ, ਇਹਦਾ ਪ੍ਰਾਈਸ ਲੱਗੇਗਾ ਜੀ 400। ਜਿਹੜਾ ਸ਼ਾਪ ਤੇ ਵਿਜ਼ਿਟ ਕਰ ਸਕਦਾ ਹੈ, ਉਹਨੂੰ ਸੂਟ ਇਹ 350 ਚ ਮਿਲੇਗਾ। ਹਾਂਜੀ, ਇਹਦੇ ਵਿੱਚ ਨੈਕਸਟ ਕਲਰ ਆ ਗਿਆ, ਮਤਲਬ ਸੇਮ ਸੇਮ ਦੇ ਵਿੱਚ ਆਏਗਾ, ਪ੍ਰਿੰਟਿੰਗ ਕਲਰ ਅਲੱਗ ਹੋਣਗੇ। ਹਲੋ, ਕਿੰਨੇ ਖਿੜੇ ਖਿੜੇ ਪ੍ਰਿੰਟ ਆ, ਫਲਾਵਰ, ਔਰੇਂਜ ਫਲਾਵਰ ਕਾਫੀ ਦੇ ਉੱਪਰ, ਬੈਕ ਸਾਈਡ ਸਾਰੀ ਫਲੋਰਲ, ਬਾਜੂ ਦਾ ਦਿੱਤਾ ਹੋਇਆ ਸਾਈਡ ਤੇ, ਠੀਕ ਹੈ। ਔਰ ਇਹਦੇ ਨਾਲ ਵੀ ਆਏਗੀ ਮੈਰੂਨ ਕਲਰ ਦੀ ਬਾਟਮ ਤੇ ਛੋਟੇ ਵਾਲਾ ਸਟਾਲ ਟਾਈ ਐਂਡ ਡਾਈ, ਠੀਕ ਹੈ, ਟਾਈ ਐਂਡ ਡਾਈ ਵਾਲਾ ਸਟਾਲ। ਹਲੋ ਜੀ, ਚੈੱਕ ਕਰੋ ਇਹਦੇ ਨਾਲ, ਠੀਕ ਹੈ, ਓਨਲੀ 400 ਰੁਪਇਆ। ਨੈਕਸਟ ਸੂਟ ਆ ਜਾਏਗਾ ਇਹਦੇ ਵਿੱਚ। ਇਹਨਾਂ ਦੇ ਵਿੱਚ ਮੇਰੇ ਕੋਲ ਹੋਰ ਵੀ ਪੀਸ ਹੈਗੇ, ਮੈਂ ਨੈਕਸਟ ਵੀਡੀਓ 'ਚ ਲੈ ਕੇ ਆਵਾਂਗੀ। ਹਾਂਜੀ, ਇਹ ਆਏਗਾ ਜੀ ਪ੍ਰਿੰਟਿੰਗ ਸੂਟ ਆਏਗਾ, ਠੀਕ ਹੈ। ਘੇਰੇ ਦੇ ਉੱਪਰ ਲੈਸ ਲੱਗੀ ਹੋਈ ਆ, 5 ਮੀਟਰ ਸੂਟ ਹੋਏਗਾ, ਗਰਮ ਦੇ ਵਿੱਚ ਸੂਟ ਹੋਏਗਾ, ਛੋਟੇ ਸਟਾਲ ਦੇ ਨਾਲ। ਹਲੋ ਜੀ, ਛੋਟੇ ਸਟਾਲ ਦੇ ਨਾਲ ਉਹੀ 350, 50 ਰੁਪਏ ਸ਼ਿਪਿੰਗ ਦੇ, ਓਨਲੀ ਫॉर 400। ਤੇ ਨੈਕਸਟ ਆ ਗਿਆ ਜੀ ਇਹ ਵਾਲਾ ਪੀਸ, ਠੀਕ ਹੈ, ਇਹ ਵਾਲਾ ਪੀਸ ਆ ਗਿਆ। ਇਹ ਮੈਂ ਪਹਿਲਾਂ ਵੀ ਇੱਕ ਵੀਡੀਓ 'ਚ ਦਿਖਾਇਆ ਹੋਇਆ, ਉੱਥੇ ਇਹਦਾ ਪ੍ਰਾਈਸ ਸ਼ਾਇਦ ਮੈਂ 500 ਕਿਹਾ ਹੈ, ਕਿਉਂਕਿ ਹੁਣ ਆਪਾਂ ਕਰ ਦਿੱਤਾ ਇਹਨਾਂ ਦੇ ਉੱਪਰ ਡਿਸਕਾਊਂਟ, ਇਸ ਕਰਕੇ ਇਹਨਾਂ ਦਾ ਪ੍ਰਾਈਸ ਘੱਟ ਕਰ ਦਿੱਤਾ ਹੋਇਆ ਮੈਂ, ਠੀਕ ਹੈ। ਇਹਦੇ ਨਾਲ ਆਏਗੀ ਇਸ ਕਲਰ ਦੀ ਪਸ਼ਮੀਨੇ ਦੀ ਬਾਟਮ, ਇਹ ਪਸ਼ਮੀਨੇ ਦੇ ਵਿੱਚ ਸੂਟ ਹੋਏਗਾ, ਠੀਕ ਹੈ, ਇਸ ਤਰ੍ਹਾਂ। ਤੇ ਇਹਦਾ ਸਟਾਲ ਮੈਨੂੰ ਮਿਲਿਆ ਨਹੀਂ ਹੈ, ਮੈਂ ਦਿਖਾ ਦਵਾਂਗੀ ਤੁਹਾਨੂੰ। ਜਿਹਨੂੰ ਇਹ ਸੂਟ ਚਾਹੀਦੇ ਹੋਏਗਾ, ਉਹਨੂੰ ਮੈਂ ਪਿਕ ਪਾ ਦਾਂਗੀ ਇਹਦੇ ਸਟਾਲ ਦੀ। ਇਹਦੇ ਸਟਾਲ ਬਹੁਤ ਸੋਹਣਾ ਬਣਿਆ ਹੋਇਆ ਇਸ ਤਰ੍ਹਾਂ, ਇਹ ਪ੍ਰਿੰਟਿੰਗ ਬਣੀ ਹੋਈ ਹੈ ਸਟਾਲ ਦੇ ਉੱਪਰ, ਬਹੁਤ ਪਿਆਰੀ ਪ੍ਰਿੰਟਿੰਗ ਆ। ਸਟਾਲ ਮੈਂ ਪਹਿਲੀ ਵੀਡੀਓ 'ਚ ਵੀ ਦਿਖਾਇਆ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਇਹਦਾ ਪ੍ਰਾਈਸ ਵੀ ਲੱਗੇਗਾ 400, ਠੀਕ ਹੈ ਜੀ। ਇਹ ਸੀਗੇ ਆਪਣੇ ਅੱਜ ਦੇ ਡਿਸਕਾਊਂਟ ਵਾਲੇ ਸੂਟ, ਜਿਨ੍ਹਾਂ ਦਾ ਪ੍ਰਾਈਸ ਸੀਗਾ 450 ਵਿਦ ਸ਼ਿਪਿੰਗ ਤੇ 400 ਵਿਦ ਸ਼ਿਪਿੰਗ, ਠੀਕ ਹੈ। ਇਹ ਇਸ ਆਲ ਇੰਡੀਆ 'ਚ ਤੁਸੀਂ ਕਿਤੇ ਵੀ ਸੂਟ ਮੰਗਵਾ ਸਕਦੇ ਹੋ, ਠੀਕ ਹੈ। ਹਰ ਜਗ੍ਹਾ ਆਪਾਂ ਸ਼ਿਪਿੰਗ ਕਰਦੇ ਹਾਂ, ਠੀਕ ਹੈ। ਤੁਸੀਂ ਕਰਨਾ ਕੀ ਹੈ, ਤੁਸੀਂ ਸਕਰੀਨਸ਼ਾਟ ਭੇਜਣਾ ਹੈ ਸਾਡੇ WhatsApp number ਤੇ, ਤੇ ਆਪਣਾ ਆਰਡਰ ਕਨਫਰਮ ਕਰਾ ਲੈਣਾ ਹੈ ਤੇ ਫਟਾਫਟ ਪੇਮੈਂਟ ਕਰਕੇ, ਠੀਕ ਹੈ ਜੀ। ਪੇਮੈਂਟ ਤੋਂ ਬਿਨਾਂ ਆਰਡਰ ਕਨਫਰਮ ਨਹੀਂ ਹੋਏਗਾ ਤੇ ਵੇਟਿੰਗ 'ਚ ਨਹੀਂ ਇਹਨਾਂ ਰੱਖਿਆ ਜਾਏਗਾ। ਇਸ ਕਰਕੇ ਤੁਸੀਂ ਫਟਾਫਟ ਆਰਡਰ ਕਰੋ ਤੇ ਆਪਣੇ ਆਰਡਰ ਕਨਫਰਮ ਕਰਾ ਲਓ। Thank you, ਧੰਨਵਾਦ।